ਹਉ ਬਣਦਾ ਹੈ ਰੁੱਖ ਬੀਜ ਤਾਂ ਆਪੇ ਨੂੰ ਗਾਲ ਕੇ, ਬੰਦੇ ਤੋਂ ਸੰਤ ਹੈ ਬਣਦਾ ਮਨ ਨੂੰ ਸੰਭਾਲ ਕੇ, ਬੰਦੇ ਤੋਂ ਸੰਤ ਹੈ ਬਣਦਾ।
ਹਿਰਦੇ ਵਸਾਉਣਾ ਪੈਂਦਾ ਕਿਨਕਾ ਗੁਰਬਾਨੀ ਦਾ, ਮਿਲਦਾ ਹੈ ਔਖਾ ਰੁਤਬਾ ਬ੍ਰਹਮ ਗਿਆਨੀ ਦਾ, ਮਿਲਦਾ ਹੈ ਔਖਾ ਰੁਤਬਾ।
ਹਉ ਪੈਂਦਾ ਹੈ ਮਨ ਨੂੰ ਮੋੜਨਾ ਦੁਨੀਆ ਦੇ ਰੰਗਾਂ ਤੋਂ, ਪੈਂਦਾ ਹੈ ਪਾਸਾ ਵਟਣਾ ਵਿਸ਼ਿਆਂ ਦੇ ਸੰਗਾਂ ਤੋਂ, ਪੈਂਦਾ ਹੈ ਪਾਸਾ ਵਟਣਾ।
ਰੱਖਣਾ ਖਿਆਲ ਹੈ ਪੈਂਦਾ ਆਪਣੀ ਮਨ ਮਾਨੀ ਦਾ, ਮਿਲਦਾ ਹੈ ਔਖਾ ਰੁਤਬਾ ਬ੍ਰਹਮ ਗਿਆਨੀ ਦਾ, ਮਿਲਦਾ ਹੈ ਔਖਾ ਰੁਤਬਾ।
ਹਉ ਪੈਂਦਾ ਹੈ ਮਨ ਵਿੱਚ ਰੱਖਣਾ ਪਰ ਉਪਕਾਰਾਂ ਨੂੰ, ਪੈਂਦਾ ਹੈ ਵਸ ਵਿੱਚ ਕਰਨਾ ਪੰਜ ਵਿਕਾਰਾਂ ਨੂੰ, ਪੈਂਦਾ ਹੈ ਵਸ ਵਿੱਚ ਕਰਨਾ।
ਪੈਂਦਾ ਹੈ ਮੋਹ ਵੀ ਛੱਡਣਾ ਦੁਨੀਆ ਏ ਫਾਨੀ ਦਾ, ਮਿਲਦਾ ਹੈ ਔਖਾ ਰੁਤਬਾ ਬ੍ਰਹਮ ਗਿਆਨੀ ਦਾ, ਮਿਲਦਾ ਹੈ ਔਖਾ ਰੁਤਬਾ।
ਹਉ ਪੈਂਦੀ।